ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਕਾਂਗਰਸ ਦੇ ਐਮਪੀ ਚੰਜੀਤ ਸਿੰਘ ਚੰਨੀ ਨੇ ਹਿਮਾਚਲ ਪ੍ਰਦੇਸ਼ ਦੇ ਸੀਐਮ ਸੁਖਵਿੰਦਰ ਸਿੰਘ ਸੁਖੂ ਨਾਲ ਫੋਨ ਤੇ ਗੱਲ ਕੀਤੀ ਹੈ ਇੱਕ ਪ੍ਰਵਾਸੀ ਪੰਜਾਬੀ ਪਰਿਵਾਰ ਤੇ ਹਮਲੇ ਦੇ ਮਾਮਲੇ 'ਚ ਉਹਨਾਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹਿਮਾਚਲ ਪ੍ਰਦੇਸ਼ ਦੇ ਡਲਹੋਜੀ ਨੇੜੇ ਖਜਿਆਰ ਵਿੱਚ ਕੁਝ ਲੋਕਾਂ ਨੇ ਸਪੇਨ ਵਾਸੀ ਪ੍ਰਵਾਸੀ ਪੰਜਾਬੀ ਪਰਿਵਾਰ ਦੀ ਕੋਟਮਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ ਇਸ ਦੌਰਾਨ ਚੰਨੀ ਨੇ ਕੰਗਨਾਰ ਰਣੌਤ ਦਾ ਵੀ ਜ਼ਿਕਰ ਕੀਤਾ ਅਤੇ ਭਾਜਪੀ ਤੇ ਨਫਰਤ ਦੀ ਰਾਜਨੀਤੀ ਦਾ ਇਲਜ਼ਾਮ ਲਾਇਆ ਤੇ ਮੇਰੇ ਕੋਲ ਸਿੱਖ ਸੰਗਤਾਂ ਵੀ ਇਕੱਠੀਆਂ ਹੋ ਕੇ ਆਈਆਂ ਹਨ ਇਹਨਾਂ ਦਾ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਪੰਜਾਬ ਵਾਸਤੇ ਵੀ ਹਿਮਾਚਲ ਵਾਸਤੇ ਵੀ ਐ ਤਾਂ ਇਹ ਜਿਹੜੀ ਉੱਥੇ ਲਿਖ ਕੇ ਕੀਤਾ ਕਿ ਮਾ ਚਦਲੇ ਜੀ ਕੋ ਸਿੱਖ ਨੌਜਵਾਰ ਮੁੰਡਾ ਆਇਆ ਹੋਇਆ ਸੀ ਐਨਆਰਆਈ ਜੋੜਾ ਸੀਗਾ ਐਨਆਰਆਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਪਤਾ ਦਲੋਜੀ ਦਲੋਜੀ ਖਿਆਲੋ ਜਨ ਹੌ ਜਨ ਹੌ ਜੀ ਦੇ ਉਹ ਜੀ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਆਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਕੁੱਪਤਾ ਤੇ ਭਾਜਪਾ ਦੀ ਨਾਪਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਪੌਣ ਦੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਨਿਰਾਉਂਦ ਕੋਸ਼ਿਸ਼ ਹੈ ਤੁਸੀਂ ਕੋਈ ਨੌਲੇਜ ਨਹੀਂ ਆਇਆ ਉਹਨਾਂ ਲਾਹੌਰੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਗਏ ਸੀ ਉੱਥੇ ਕਿਸੇ ਦੇ ਨਾਲ ਸਪੈਨਿਸ਼ ਬਾਈਕ ਹਾਊਸ ਦੇ ਨਾਲ ਸੀ ਉਹਦੀ ਆਪਣੀ ਵਾਈਫ ਉਹਨੂੰ ਉਫਤਾ ਤੇ ਤੁਸੀਂ ਉਹ ਗੱਲ ਦੀ ਚੈੱਕ ਕਰਾ ਲਓ ਇੱਕ ਇੱਕ ਐਸ ਵੀ ਬਿਆਨ ਲਗਾ ਰਹੇ ਆ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਤਿ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਸਦਾ ਤੋਂ ਬਣਿਆ ਆਇਆ ਤੇ ਅਸੀਂ ਤਾਂ ਪਜਾਹੇ ਮਾਣ ਹਾਂਜੀ ਮੈਂ ਪਤਾ ਨਹੀਂ ਕਰਤਾ ਕਿ ਕਾਰਨ ਕੀ ਆ ਰਹਾ ਨਹੀਂ ਕੋਈ ਐਸੀ ਕੋਈ ਬਾਤ ਨਹੀਂ ਹੈ ਹਾਂ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਬਗਵਾਲ ਉੱਠਿਆ ਹੋਇਆ ਤੇ ਤੁਹਾਨੂੰ ਇਹ ਗੈਂਡੀ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰ ਲਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆ ਦਾ ਕੋਈ ਅਜਤਾਨੀ ਨਾ ਮਾਰਦਾ ਇਸ ਤਰ੍ਹਾਂ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ कि आप किसी तरह की कोई इस तरह की गल नहीं पैना ये नफरत की राजनीति बीजेपी बना रही आप इसको जरूर ध्यान देकर इस पर एक्शन करना है जो भी बहुत धन्यवाद आपका थैंक यू भाई साहब ठीक है भाई थैंक यू